ਖਾਨ ਤੁਸੀਂ ਸਾਰਿਆਂ ਨੇ ਸੁਣਿਆ ਹੋਣਾ।
ਚੰਗੇਜ਼ ਖਾਨ, ਹਾਂ।
ਹਨਾ? ਉਹ ਜੰਗ ਚੋਂ ਭੱਜ ਕੇ ਆ ਗਿਆ ਇੱਕ ਵਾਰ।
ਹਾਂਜੀ, ਹਾਂ।
ਜਦੋਂ ਉਹ ਜੰਗ ਚੋਂ ਭੱਜ ਕੇ ਆਇਆ ਤੇ ਉਹਦੀ ਮਾਤਾ ਕਹਿੰਦੀ ਦਾਸੀ ਨੂੰ, ਜਿਹੜੀ ਦਾਸੀ ਸੀ ਉਹਦੀ ਮਾਤਾ ਕਹਿੰਦੀ ਵੀ ਮੇਰਾ ਪੁੱਤ ਨਾ ਜੰਗ ਚੋਂ ਡਰ ਕੇ ਭੱਜ ਕੇ ਆ ਗਿਆ, ਇਹਦੇ ਵਾਸਤੇ ਪੁਲਿਸ ਤਿਆਰ ਕਰ। ਪੁਲਿਸ ਆਪਾਂ ਕਹਿ ਦਿੰਦੇ ਆ, ਆਟੇ ਦਾ ਤੇ ਸਰ੍ਹੋਂ ਦੇ ਤੇਲ 'ਚ ਬਣਦਾ ਹੁੰਦਾ ਸੀ, ਜਿੱਥੇ ਫੱਟ ਲੱਗਦੇ ਸੀ ਨਾ, ਜ਼ਖਮ ਲੱਗਦੇ ਸੀ, ਉਹਨਾਂ ਤੇ ਬੰਨ੍ਹਿਆ ਜਾਂਦਾ ਸੀ। ਉਹਦੀ ਮਾਤਾ ਕਹਿੰਦੀ ਮੇਰੇ ਪੁੱਤ ਵਾਸਤੇ ਨਾ ਪੁਲਿਸ ਤਿਆਰ ਕਰ, ਮੇਰਾ ਪੁੱਤ ਡਰ ਕੇ ਭੱਜ ਕੇ ਆਇਆ। ਤਾਅਨਾ ਮਾਰਿਆ ਪੁੱਤ ਨੂੰ, ਬੋਲਿਆ ਨਹੀਂ।
ਪੁੱਤ ਨੂੰ।
ਮਾਂ, ਉਸ ਟਾਈਮ ਦੀ ਮਾਂ ਦੀ ਗੱਲ ਕਰਦਾ ਜਾਂ ਦੁੱਧ ਦੀ ਗੱਲ ਕਰਦਾ। ਉਹ ਬੋਲਿਆ ਨਹੀਂ। ਉਹ ਕਹਿੰਦੀ ਦਾਸੀ ਜਦੋਂ ਜਾ ਕੇ ਨਾ ਕੜਛੀ ਕੜਾਹੀ ਦੇ ਵਿੱਚ ਮਾਰਨ ਲੱਗੀ ਤੇ ਉਹ ਟਕ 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 ਦੀ ਆਵਾਜ਼ ਤੇ ਆਉਣੀ ਆਉਣੀ ਆ। ਪਹਿਲਾਂ ਆਪਣੇ ਪਿੰਡਾਂ 'ਚ ਲੋਹਾ ਹੀ ਯੂਜ਼ ਹੁੰਦਾ ਸੀ, ਸਰਬ ਲੋਹ, ਕੜਾਹੀ ਵੀ ਤੇ ਕੜਛੀ ਵੀ ਤੇ ਸਾਰਾ ਕੁਝ, ਰਾਈਟ? ਉਹ ਕੜਛੀ ਮਾਰਨ ਲੱਗੀ, ਉਹਦੀ ਆਵਾਜ਼ ਹੋਈ ਨਾ, ਕਹਿੰਦੀ ਨਾ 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 ਨਾ, ਆਵਾਜ਼ ਨਾ ਕਰ, ਆਹ ਲੋਹੇ ਦੀਆਂ ਕਿਰਪਾਨਾਂ ਤੋਂ, ਆਵਾਜ਼ਾਂ ਤੋਂ ਡਰਦਾ ਤੇ ਮੇਰਾ ਪੁੱਤ ਭੱਜ ਕੇ ਆਇਆ, ਤੂੰ ਹੋਰ ਖੜਕਾ ਕਰੀ ਜਾਂਦੀ ਹੈ, ਡਰ ਜੂਗਾ। ਉਹ ਕਹਿੰਦਾ ਮਾਂ ਜੇ ਤੂੰ ਇੰਨੀ ਬਹਾਦਰ ਹੈ, ਚੰਗੇਜ਼ ਖਾਨ ਕਹਿੰਦਾ, ਤੇ ਮੈਂ ਕਿਹਦਾ ਪੁੱਤ ਆਂ ਫਿਰ, ਮੈਂ ਭੱਜ ਕੇ ਕਿਉਂ ਆਇਆ? ਕਹਿੰਦੀ ਪੁੱਤ ਤੇਰਾ ਕਸੂਰ ਨਹੀਂ, ਤੇਰਾ ਪਿਓ ਜਦੋਂ ਤੂੰ ਛੋਟਾ ਸੀ ਜੰਗ ਦੇ ਵਿੱਚੋਂ ਆਇਆ ਤੇ ਮੈਂ ਉਹਦੀ ਮਲ੍ਹਮ ਪੱਟੀ ਕਰਦੀ ਸੀ, ਜੰਗ ਦੇ ਵਿੱਚੋਂ ਜੰਗ ਜਿੱਤ ਕੇ ਆਇਆ, ਮੈਂ ਉਹਦੀ ਮਲ੍ਹਮ ਪੱਟੀ ਕਰਦੀ ਸੀ, ਤੂੰ ਰੋ ਰਿਹਾ ਸੀ ਤੇ ਮੇਰੀ ਦਾਸੀ ਨੇ ਤੈਨੂੰ ਇੱਕ ਦਿਨ ਵਾਸਤੇ ਆਪਦਾ ਦੁੱਧ ਚੁੰਘਾਇਆ ਸੀ। ਉਹ ਗੁਲਾਮ ਸੀਗੀ ਮਾਨਸਿਕ ਤੌਰ ਤੇ ਵੀ, ਸਰੀਰਕ ਰੂਪ 'ਚ ਵੀ। ਇੱਕ ਦਿਨ ਤੂੰ ਉਹਦਾ ਦੁੱਧ ਚੁੰਘਿਆ ਸੀ ਤੇ ਮੈਨੂੰ ਪਤਾ ਸੀ ਇੱਕ ਨਾ ਇੱਕ ਦਿਨ ਇਹੋ ਜਿਹਾ ਇੱਕ ਦਿਨ ਜ਼ਰੂਰ ਆਉਣਾ ਜਿੱਦਣ ਤੂੰ ਡਰ ਕੇ ਭੱਜੇਂਗਾ ਜਾਂ ਤੂੰ ਡਰੇਂਗਾ। ਆਪਾਂ ਗੱਲ ਕਰਦੇ ਹਾਂ ਦੁੱਧ ਦੀ ਤੇ ਪੁੱਤ ਦੀ। ਦੁੱਧ ਹੁਣ ਕੀ ਪਤਾ ਕਿਹਦਾ ਹੈ, ਪੈਕਟਾਂ ਵਾਲੇ ਦੁੱਧ ਪੀ ਕੇ।